ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ Design vala boder ਬਣਾਉਣਾ ਦੱਸਾਂਗੇ। ਦੇਖੋ, ਮੈਂ ਕੁੰਡੇ ਪਾ ਕੇ ਰੱਖੇ ਹੋਏ। ਹੁਣ ਅਸੀਂ ਸਿੱਧਾ ਪੁੱਠਾ boder ਬਣਾਉਣਾ ਸ਼ੁਰੂ ਕਰਾਂਗੇ ਤੇ ਦੂਜੀ ਸਿਲਾਈ ਦੇ ਵਿੱਚ ਇਸ ਦਾ ਡਿਜ਼ਾਈਨ ਬਣਨਾ ਸ਼ੁਰੂ ਹੋਵੇਗਾ। ਇਹ ਕੁੰਡੇ ਮੈਂ 0 ਨੰਬਰ ਦੇ ਤੋਂ। ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ Design vala boder ਬਣਾਉਣਾ ਦੱਸਾਂਗੇ। ਦੇਖੋ, ਇਹ ਦੋ ਸਿਲਾਈ ਵਿੱਚ boder ਦਾ ਡਿਜ਼ਾਈਨ ਤਿਆਰ ਹੁੰਦਾ ਏ। ਅਸੀਂ ਕੁੰਡੇ ਪਾ ਕੇ ਪਹਿਲਾਂ ਹੀ ਰੱਖੇ ਹੋਏ। ਇਹ ਮੈਂ 60 ਕੁੰਡੇ ਪਾ ਕੇ ਰੱਖੇ ਹੋਏ। ਇਹ ਛੋਟੇ baby ਦਾ ਸਵੈਟਰ ਹੈ। ਇਹ ਸਾਡਾ 0 ਸਾਈਜ਼ ਦਾ ਸਵੈਟਰ ਬਣੇਗਾ। ਇਹਦੇ ਅਸੀਂ 60 ਕੁੰਡੇ ਪਾਏ। ਇਹ ਨੋਰਮਲ ਸਵੈਟਰ ਬਣੇਗਾ। ਅਗਰ ਜੇ ਕੋਈ ਜਿਸਨੇ ਵੱਡਾ ਬਣਾਉਣਾ ਹੋਵੇ ਸਵੈਟਰ, ਉਹ 35, 70 ਕੁੰਡੇ ਪਾ ਸਕਦਾ। ਪਹਿਲਾ ਕੁੰਡਾ ਅਸੀਂ ਸਿੱਧਾ ਬੁਣਾਂਗੇ, ਫਿਰ ਦੂਸਰਾ ਕੁੰਡਾ ਉਲਟਾ ਬਣਾਵਾਂਗੇ। ਇਹ ਹੁਣ ਮੈਂ ਕੁੰਡੇ ਪਾਏ ਹੋਏ ਆ। ਕੁੰਡੇ ਪਾਉਣ ਦੀ ਵੀਡੀਓ ਮੈਂ ਪਾ ਚੁੱਕੀ ਆਪਣੇ ਚੈਨਲ 'ਤੇ। ਉਸ ਦਾ ਲਿੰਕ ਵੀਡੀਓ, ਜਿਹੜੇ ਅਸੀਂ ਕੁੰਡੇ ਪਾਏ ਹੋਏ ਹੈ, ਉਸ ਵੀਡੀਓ ਦਾ ਲਿੰਕ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਲੈਣਾ। ਹੁਣ ਮੈਂ ਇਸ ਦੇ ਕੁੰਡੇ ਪਾ ਕੇ ਤੇ ਅਸੀਂ boder ਬਣਾਉਣਾ ਸ਼ੁਰੂ ਕੀਤਾ। ਅਸੀਂ ਪਹਿਲਾ ਕੁੰਡਾ ਸਿੱਧਾ ਬੁਣਿਆ ਤੇ ਦੂਜਾ ਉਲਟਾ ਬੁਣਿਆ। ਇਹ ਮੈਂ 11 ਨੰਬਰ 'ਤੇ ਬਣਾਉਣਾ ਸ਼ੁਰੂ ਕੀਤਾ। ਦੇਖੋ, ਇਸ ਤਰ੍ਹਾਂ ਅਸੀਂ ਇੱਕ ਸਿੱਧਾ, ਇੱਕ ਉਲਟਾ ਕੁੰਡਾ ਬਣਾਉਂਦੇ ਜਾਵਾਂਗੇ। ਪਹਿਲੀ ਸਿਲਾਈ ਸਾਰੀ ਸਾਡੀ ਇਸੇ ਤਰ੍ਹਾਂ ਬਣਨੀ ਹੈ। ਦੂਜੀ ਤੁਹਾਨੂੰ ਫੇਰ ਸਿਲਾਈ ਦੱਸਾਂਗੇ ਕਿਸ ਤਰੀਕੇ ਨਾਲ ਪਾਉਣੀ ਹੈ। ਫਿਰ ਤੀਜੀ ਸਿਲਾਈ ਨੂੰ ਸਾਡਾ ਇਸ ਦਾ ਡਿਜ਼ਾਈਨ ਬਣਿਆ ਮਹਿਸੂਸ ਹੋਵੇਗਾ। ਤੁਹਾਨੂੰ ਅਸੀਂ ਦੱਸਾਂਗੇ ਕਿਸ ਤਰ੍ਹਾਂ ਸਾਡਾ ਸ਼ੁਰੂ ਹੋਣਾ ਹੈ ਡਿਜ਼ਾਈਨ। ਇਹ ਨੋਰਮਲ, ਇਸ boder ਦੀ ਬੁਣਾਈ ਨੋਰਮਲ boder ਦੀ ਤਰ੍ਹਾਂ ਸ਼ੁਰੂ ਹੁੰਦੀ ਹੈ ਤੇ ਦੂਸਰੀ ਵਾਰੀ ਬਣਾਉਣ ਦਾ ਤਰੀਕਾ ਦੱਸਾਂਗੇ। ਇਹ ਸਾਡਾ ਲਾਸਟ ਵਾਲਾ ਕੁੰਡਾ ਉਲਟਾ ਆਇਆ, ਬੁਣ ਹੋਇਆ ਇਸ ਤਰ੍ਹਾਂ। ਹੁਣ ਆਪਾਂ ਦੂਜੀ ਸਿਲਾਈ ਸ਼ੁਰੂ ਕਰਾਂਗੇ। ਹੁਣ ਆਪਾਂ ਜਿਹੜੇ ਉਲਟੇ ਕੁੰਡੇ ਆ ਉਹ ਸਿੱਧੇ ਬਣਾਉਣੇ, ਜਿਹੜੇ ਸਿੱਧੇ ਕੁੰਡੇ ਆ ਉਲਟੇ ਬਣਾਉਣੇ। ਹੁਣ ਪਹਿਲਾ ਕੁੰਡਾ ਅਸੀਂ ਉਲਟਾ ਬਣਾਵਾਂਗੇ। ਮੈਂ ਪਹਿਲਾ ਕੁੰਡਾ ਬਿਨਾਂ ਬੁਣੇ ਦੇ ਚੱਕਦੀ ਹੁੰਦੀ, ਦੇਖੋ ਇਸ ਤਰ੍ਹਾਂ। ਹੁਣ ਆਪਾਂ ਉਲਟਾ ਬਣਾਉਣਾ, ਇਸ ਦਾ ਧਾਗਾ ਅੰਦਰ ਨੂੰ ਇਸ ਤਰ੍ਹਾਂ ਲੈ ਕੇ ਜਾਣਾ, ਇਸ ਤਰ੍ਹਾਂ। ਉਲਟੇ ਦੇ ਉੱਪਰ ਸਿੱਧਾ, ਸਿੱਧੇ ਦੇ ਉੱਪਰ ਉਲਟਾ ਕੁੰਡਾ ਬਣਦਾ ਜਾਊਗਾ ਸਾਡਾ ਇਸ ਤਰ੍ਹਾਂ। ਦੂਜੀ ਸਿਲਾਈ ਸਾਡੀ ਸ਼ੁਰੂ ਹੋ ਗਈ। ਹੁਣ ਸਾਡੀ ਦੂਸਰੀ ਸਿਲਾਈ ਖਤਮ ਹੋ ਗਈ। ਦੇਖੋ, ਇਹ ਲਾਸਟ ਵਾਲਾ ਕੁੰਡਾ ਸਾਡਾ ਸਿੱਧਾ ਪਾਉਣਾ ਆ, ਇਸ ਤੋਂ ਵਿਚਾਲੇ ਤੋਂ ਪਾਉਣਾ। ਅਸੀਂ ਉਲਟੇ ਕੁੰਡੇ ਤੋਂ ਸ਼ੁਰੂ ਕਰਿਆ। ਦੇਖੋ, ਸਾਡੇ ਦੋ ਸਿਲਾਈਆਂ ਬਣ ਕੇ, ਹੁਣ ਤੀਜੀ ਸਿਲਾਈ ਅਸੀਂ ਬਣਾਉਣੀ ਤੁਹਾਨੂੰ ਦੱਸਾਂਗੇ। ਫਿਰ ਤੁਹਾਨੂੰ ਪੂਰਾ ਤੀਜੀ ਸਿਲਾਈ ਬਣਾ ਕੇ ਫਿਰ ਡਿਜ਼ਾਈਨ ਦੱਸਾਂਗੇ ਕਿਸ ਤਰ੍ਹਾਂ ਸਾਡਾ ਬਣਦਾ ਸ਼ੁਰੂ। ਹੁਣ ਆਪਾਂ ਸਿੱਧਾ ਬੁਣਾਂਗੇ ਇਹਨੂੰ, ਪਹਿਲੇ ਕੁੰਡੇ ਨੂੰ ਆਪਾਂ ਸਿੱਧਾ ਬੁਣਾਂਗੇ। ਇਹਨੂੰ ਬਿਨਾਂ ਬੁਣੇ ਦੇ ਉਤਾਰ ਕੇ ਧਾਗਾ ਅੰਦਰ ਨੂੰ ਕਰਕੇ ਮੈਂ ਇਸ ਤਰ੍ਹਾਂ ਬਣਾ ਦਿੰਦੀ, ਉਲਟਾ ਕੁੰਡਾ ਬਣਾਵਾਂਗੇ, ਇਹ ਸਿੱਧਾ ਕੁੰਡਾ ਬਣਾਵਾਂਗੇ। ਜਿਸ ਤਰ੍ਹਾਂ ਅਸੀਂ ਪਹਿਲਾਂ ਰਿਪੀਟ ਕਰਦੇ ਗਏ, ਉਸੇ ਤਰ੍ਹਾਂ ਅਸੀਂ ਇਹ ਵਾਲੇ ਰਿਪੀਟ ਕਰਨੀ। ਦੇਖੋ, ਦੇਖੋ, ਇਸ ਤਰ੍ਹਾਂ ਬਣਦੇ ਜਾਣੇ ਸਾਡੇ ਡਿਜ਼ਾਈਨ। ਸਾਡੇ ਤਿੰਨ ਸਿਲਾਈਆਂ ਸਾਡੀਆਂ ਪੂਰੀਆਂ ਹੋ ਚੁੱਕੀਆਂ ਹਨ। ਆਪਾਂ ਚੌਥੀ ਸਿਲਾਈ ਬਣਾਉਣੀ ਸ਼ੁਰੂ ਕਰਾਂਗੇ। ਹੁਣ ਇਸ ਨੂੰ ਅਸੀਂ ਉਲਟਾ ਪਾਵਾਂਗੇ ਤੇ ਫਿਰ ਅਸੀਂ ਸਿੱਧਾ ਬਣਾਵਾਂਗੇ ਇਸ ਤਰ੍ਹਾਂ। ਬਸ ਇਹੀ ਰਿਪੀਟ ਕਰਦੇ ਜਾਣਾ ਤੇ ਸਾਡਾ boder ਕੰਪਲੀਟ ਹੋ ਜਾਣਾ ਫਿਰ ਇਸ ਤਰ੍ਹਾਂ। ਇਹ ਬੱਚਿਆਂ ਦੇ ਸਵੈਟਰ ਤੇ, ਜੈਂਟਸ ਸਵੈਟਰ ਤੇ ਬਹੁਤ ਵਧੀਆ ਲੱਗਦੇ, ladies ਕੋਟੀ ਤੇ ਸਵੈਟਰ, ਇਹ ਵਾਲਾ ਡਿਜ਼ਾਈਨ ਅਸੀਂ ਬਣਾ ਕੇ ਪਾ ਸਕਦੇ ਹਾਂ। ਇਸ ਤਰ੍ਹਾਂ ਬਣਦਾ ਜਾ ਰਿਹਾ ਹੈ। ਇਸੇ ਤਰ੍ਹਾਂ ਬਣਨੇ ਦਾਣੇ, ਨਿੱਕੇ ਨਿੱਕੇ ਦਾਣੇ ਮਹਿਸੂਸ ਹੁੰਦੇ। ਉਲਟਾ ਪਾਸੇ ਦੋਨੇ ਸਾਈਡਾਂ ਬਰਾਬਰ ਆਉਣਗੀਆਂ ਇਹਦੀਆਂ। ਜਿਹੜਾ ਮਰਜ਼ੀ ਸਾਈਡ ਤੋਂ ਸਿੱਧੀ ਰੱਖੋ, ਜਿਹੜੀ ਮਰਜ਼ੀ ਉਲਟੀ ਰੱਖੋ।
ਦੇਖੋ, ਸਾਡਾ boder ਬਣ ਕੇ ਤਿਆਰ ਹੋ ਚੁੱਕਾ ਹੈ। ਦੇਖੋ, ਇਸ ਤਰ੍ਹਾਂ ਦਾਣੇ ਦਾਣੇ ਬਣੇ ਹੈ।
ਨਹੀਂ, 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 ਤੁਸੀਂ ਛੱਡੋ ਥੋੜਾ ਅੱਗੇ।
ਇਸ ਤਰ੍ਹਾਂ boder ਬਣਾ ਕੇ ਅਸੀਂ ਬੱਚਿਆਂ ਦੇ ਕੋਟੀ ਸਵੈਟਰ 'ਤੇ ਬਣਾ ਸਕਦੇ ਹਾਂ, ladies ਕੋਟੀ 'ਤੇ ਪਾ ਸਕਦੇ ਹਾਂ, ਜੈਂਟਸ ਕੋਟੀ 'ਤੇ ਪਾ ਸਕਦੇ ਹਾਂ, ਗਰਲਸ ਕੋਟੀ 'ਤੇ ਬਹੁਤ ਵਧੀਆ ਲੱਗਦਾ। ਕਿਸੇ ਵੀ ਕੋਟੀ ਸਵੈਟਰ ਅਸੀਂ ਬਣਾ ਸਕਦੇ ਹਾਂ। ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਹੈ। ਦੋਨੇ ਪਾਸੇ ladies ਕੋਟੀ ਦੇ ਸਾਰੇ ਪਾ ਸਕਦੇ ਆ। ਜਿਹੜਾ ਪਾਸੇ ਮਰਜ਼ੀ ਇਹਦਾ ਸਿੱਧਾ ਕਰੋ ਅਤੇ ਜਿਹੜਾ ਮਰਜ਼ੀ ਆਪਣਾ ਉਲਟਾ ਰੱਖੋ।
ਕੋਈ ਨਹੀਂ।
ਨਵੀਆਂ ਭੈਣਾਂ ਜਿਹੜੀਆਂ ਮੈਨੂੰ ਬਣਾਉਂਦੀਆਂ, ਇਸ ਤਰ੍ਹਾਂ Design vala boder ਬਣਾ ਸਕਦੀਆਂ ਨੇ। ਦੇਖੋ, ਇਹ ਮੈਂ 0 ਨੰਬਰ ਦਾ ਸਵੈਟਰ ਬਣਾ ਕੇ ਤਿਆਰ ਕਰ ਰਹੀ ਹਾਂ, ਉਸ 'ਤੇ ਬਣਾਇਆ ਮੈਂ। Thank you, Sat Sri Akal.